ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਓ ਪੰਜਾਬ ਦੇ ਨਾਲ ਖੜ੍ਹੀਏ, ਜੋ ਅੱਜ ਪੰਜਾਬ ਦੇ ਵਿੱਚ ਪੰਜਾਬੀ ਹੜ੍ਹਾਂ ਦੀ ਮਾਰ ਝੱਲ ਰਹੇ ਉਸ ਨੂੰ ਲੈ ਕੇ ਸਾਥ ਦਈਏ। ਤੇ ਦੱਸ ਦਈਏ ਕਿ ਸਿਕੰਦਰ ਸਿੰਘ ਮਲੂਕਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਪੰਜਾਬੀਆਂ ਨੂੰ ਵੀ ਅਪੀਲ ਕੀਤੀ ਹੈ ਤੇ ਜਿਸ ਦੇ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਕਾਫੀ ਪਸ਼ੂ ਹੈ ਜਿਹੜੇ ਕਿ ਉਹਨਾਂ ਨੂੰ ਵੀ ਹੜ੍ਹਾਂ ਦੀ ਮਾਰ ਝੱਲਣੀ ਪਈ ਤੇ ਪੰਜਾਬੀਆਂ ਨੂੰ ਤਾਂ ਨਾਲ ਦੀ ਨਾਲ ਝੱਲ ਹੀ ਰਹੇ ਨੇ, ਪਰੰਤੂ ਇਸ ਦੇ ਨਾਲ ਕਈ ਬਿਮਾਰੀਆਂ ਵੀ ਫੈਲ ਸਕਦੀਆਂ ਨੇ ਤੇ ਜਿਸ ਦੇ ਵਿੱਚ ਹੁਣ ਇੱਕ ਹੋਣ ਦੀ ਲੋੜ ਹੈ ਤੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਹੁਣ ਜਿਹੜਾ ਕਿ ਪੰਜਾਬ ਦੇ ਨਾਲ ਖੜਨ ਦੀ ਲੋੜ ਹੈ। ਤੇ ਜਿਸ ਦੇ ਦੌਰਾਨ ਹੁਣ ਸਿਕੰਦਰ ਸਿੰਘ ਮਲੂਕਾ ਦੇ ਵੱਲੋਂ ਜਿਹੜਾ ਕਿ ਬਿਆਨ ਦਿੱਤਾ ਗਿਆ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੇ ਲੋਕਾਂ ਦੀ ਕਾਫੀ ਮਦਦ ਕੀਤੀ ਹੈ ਤੇ ਉੱਥੇ ਹੀ ਹਰ ਇੱਕ ਨੂੰ ਜਿਹੜਾ ਕਿ ਅੱਗੇ ਆਉਣਾ ਚਾਹੀਦਾ ਹੈ ਤੇ ਜਿਸ ਤੋਂ ਬਾਅਦ ਬਿਆਨ ਤੇ ਅਪੀਲ ਹੈ ਜਿਹੜੀ ਕਿ ਉਹਨਾਂ ਦੇ ਵੱਲੋਂ ਕੀਤੀ ਗਈ ਹੈ ਤੇ ਜਿਸ ਦੇ ਤਹਿਤ ਉਹ ਦੂਜੇ ਪਾਸੇ ਪੰਜਾਬ ਸਰਕਾਰ ਦੇ ਉੱਤੇ ਵੀ ਕੁਝ ਉਹਨਾਂ ਨੇ ਪਲਟਵਾਰ ਕੀਤਾ ਹੈ। ਹੋਰ ਕੀ ਕੁਝ ਕਹਿਣਾ ਸਿਕੰਦਰ ਸਿੰਘ ਮਲੂਕਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਪੰਜਾਬ ਦੇ ਵਿੱਚ ਕੋਈ ਨਾ ਕੋਈ, ਇਹ ਧਰਤੀ ਗੁਰੂਆਂ ਪੀਰਾਂ ਦੇਵੀ ਦੇਵਤਿਆਂ ਦੀ ਸੂਰਵੀਰਾਂ ਦੀ ਧਰਤੀ ਹੈ। ਇਸ ਧਰਤੀ ਦੇ ਜੰਮਿਆਂ ਨੇ ਹਮੇਸ਼ਾ ਹੀ ਦੇਸ਼ ਦੀ ਤੇ ਦੁਨੀਆ ਦੀ ਰੱਖਿਆ ਲਈ ਕੰਮ ਕੀਤਾ, ਪਰ ਇਹਦੇ ਉੱਤੇ ਆਪ ਵੀ ਬਹੁਤ ਮੁਸੀਬਤਾਂ ਆਈਆਂ ਨੇ। ਪਿਛਲਾ ਜੇ ਇਤਿਹਾਸ ਸਾਰਾ ਪੜ੍ਹੀਏ, ਕਦੇ ਬਾਹਰਲੇ ਹਮਲਾਵਰਾਂ ਨੇ ਇੱਥੇ ਹਮਲੇ ਕੀਤੇ, ਕਦੇ ਅੰਗਰੇਜ਼ਾਂ ਨੇ ਆ ਕੇ ਇੱਥੇ ਲੁੱਟ ਮਚਾਈ, ਪਰ ਇਹ ਪੰਜਾਬ ਦੀ ਬਾਂਹ ਹਾਲ ਤਾਈਂ ਕਿਸੇ ਨੇ ਫੜੀ ਨਹੀਂ। ਜਿੰਨਾ ਪੰਜਾਬ ਨੇ ਕੰਮ ਕੀਤਾ, ਜਿੰਨੀ ਪੰਜਾਬ ਦੀ ਕੁਰਬਾਨੀ ਹੈ, ਉਹਦੀ ਬਾਂਹ ਕਿਸੇ ਨੇ ਫੜੀ ਨਹੀਂ ਹੈਗੀ ਹਾਲ ਤਾਈਂ। ਹੁਣ ਵੀ ਬਹੁਤ ਵੱਡੀ ਆਫਤ ਹੈ ਜਿਹੜੀ ਹੜ੍ਹਾਂ ਦੀ ਇਸ ਵੇਲੇ ਪੰਜਾਬ ਦੇ ਵਿੱਚ ਆਈ ਹੋਈ ਹੈ। ਵੇਖ ਕੇ ਬੜਾ ਮਨ ਨੂੰ ਦੁਖੀ ਹੁੰਦਾ ਹੈ। ਘਰਾਂ ਦੇ ਘਰ ਪਾਣੀ ਵਿੱਚ ਡੁੱਬੇ ਪਏ ਨੇ, ਖੇਤਾਂ ਦੇ ਖੇਤ ਪਾਣੀ ਵਿੱਚ ਡੁੱਬੇ ਪਏ ਨੇ। ਕਿੰਨੇ ਦਿਨ ਹੋ ਗਏ ਨੇ। ਅੱਗੇ ਹੜ੍ਹ ਆਉਂਦੇ ਦੋ ਚਾਰ ਦਿਨਾਂ 'ਚ ਲੰਘ ਜਾਂਦੇ ਤੇ ਫਿਰ ਖਾਲੀ ਹੋ ਜਾਂਦਾ, ਲੋਕੀ ਸੰਭਲ ਜਾਂਦੇ, ਪਰ ਐਤਕੀ ਤਾਂ ਦਸ ਦਿਨ ਬਾਰਾਂ ਦਿਨ ਹੋ ਗਏ ਹੜ੍ਹਾਂ ਆਇਆਂ ਨੂੰ ਤੇ ਹਲੇ ਵੀ ਕੋਈ ਸੰਭਾਵਨਾ ਨਹੀਂ ਕਿ ਕਿੰਨੇ ਦਿਨਾਂ ਨੂੰ ਪਾਣੀ ਉਤਰ ਜੂਗਾ। ਘਰ ਲੋਕ ਕੋਈ ਛੱਤਾਂ ਤੇ ਬੈਠੇ ਨੇ, ਉੱਤੇ ਵੀ ਮੀਂਹ ਆ ਜਾਂਦਾ। ਤੇ ਪਸ਼ੂਆਂ ਦੀ ਸਭ ਤੋਂ ਵੱਡੀ ਸਮੱਸਿਆ ਪਸ਼ੂਆਂ ਦੀ ਹੋਈ ਖੜੀ ਹੈ। ਪਸ਼ੂਆਂ ਦੇ ਨਾ ਪਾਣੀ 'ਚ ਬੈਠ ਸਕਦੇ ਨੇ, ਨਾ ਤੂੜੀ ਹੈ, ਨਾ ਚਾਰਾ, ਨਾ ਹੋਰ ਹੈ। ਸੋ ਇਸ ਕਰਕੇ ਬਹੁਤ ਹੀ ਗੰਭੀਰ ਸਮੱਸਿਆ, ਜ਼ਿਆਦਾ ਚਿਰ ਜੇ ਚੱਲੀ ਗਈ ਬਿਮਾਰੀਆਂ ਦਾ ਖਤਰਾ ਪੈਦਾ ਹੋ ਜਾਏਗਾ। ਅਖੀਰ ਘਰ ਹੌਲੀ ਹੌਲੀ ਡਿੱਗ ਜਾਣਗੇ ਜਿਹੜੇ ਖੜੇ ਨੇ। ਇੰਨਾ ਲੰਮਾ ਸਮਾਂ ਕਦੇ ਫਲੱਡ ਨੇ ਕਦੇ ਪੰਜਾਬ ਨੂੰ ਤੰਗ ਨਹੀਂ ਸੀ ਕੀਤਾ ਜਿੰਨਾ ਐਤਕੀ ਕੀਤਾ। ਸੋ ਇਹਦੇ ਕਰਕੇ ਹੁਣ ਸਾਡੀ ਸਾਰਿਆਂ ਦੀ ਡਿਊਟੀ ਬਣਦੀ ਹੈ ਸਾਰੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲੋਕਾਂ ਦੀ ਉਹਨਾਂ ਦੀ ਮਦਦ ਕਰੀਏ। ਕੋਈ ਔਖਾ ਕੰਮ ਨਹੀਂ ਹੈਗਾ। ਜਿਹੜੀ ਸਰਵੇ ਆਇਆ ਹੁਣ ਤੇ ਗੌਰਮੈਂਟ ਦਾ, ਉਹਦੇ 'ਚ ਪੰਜ ਸੌ ਸਾਢੇ ਪੰਜ ਸੌ ਪਿੰਡ ਆ ਜਿਹੜਾ ਕਿ ਜ਼ਿਆਦਾ ਮਾਰ ਦੇ ਉਹਦੇ ਵਿੱਚ ਲਪੇਟ ਦੇ ਵਿੱਚ ਆਇਆ, ਪਾਣੀ ਦੇ ਵਿੱਚ, ਹੜ੍ਹ ਦੇ ਵਿੱਚ ਲਪੇਟ ਦੇ ਵਿੱਚ ਆਇਆ। ਤੇ ਪੰਜਾਬ ਦਾ ਪਿੰਡ ਆ ਬਾਰਾਂ ਤੇਰਾਂ ਹਜ਼ਾਰ, ਫਿਰ ਸ਼ਹਿਰ ਵੀ ਹੈਗਾ ਸੌ ਦੇ ਲਗਭਗ, ਛੋਟਾ ਮੋਟਾ ਜੇ ਗਿਣ ਲਈਏ। ਤੇ ਜੇ ਅਸੀਂ ਪੱਚੀ ਪਿੰਡਾਂ ਨੂੰ ਇੱਕ ਪਿੰਡ ਆਉਂਦਾ ਹੈ, ਜੇ ਅਸੀਂ ਇੱਕ ਪਿੰਡ ਅਡਾਪਟ ਕਰ ਲਈਏ, ਪੱਚੀ ਪਿੰਡ ਇੱਕ ਪਿੰਡ ਅਡਾਪਟ ਕਰ ਲਈਏ, ਤੇ ਬੜੀ ਉਹਦੀ ਸੌਖਿਆਂ ਮਦਦ ਕਰ ਸਕਦੇ ਹਾਂ, ਬੜਾ ਸੌਖਾ ਸਾਨੂੰ। ਜੇ ਅਸੀਂ ਅੰਨੀ ਥੇ ਕੋਈ ਉਧਰ ਲੈ ਗਿਆ, ਕੋਈ ਉਧਰ ਲੈ ਗਿਆ, ਕਿਤੇ ਜ਼ਿਆਦੇ ਲੈ ਗਏ, ਕਿਤੇ ਗਈ ਨਾ, ਉਹਦੇ ਨਾਲ ਫਾਇਦਾ ਨਹੀਂ ਹੋਣਾ। ਕਈਆਂ ਨੂੰ ਜ਼ਿਆਦੇ ਪਹੁੰਚ ਜੂ, ਕਈਆਂ ਨੂੰ ਮਿਲਣੀ ਨਹੀਂ। ਸੋ ਕੋਈ ਸਿਸਟਮ ਐਸਾ ਬਣਾ ਕੇ ਸਾਰੇ ਜਾਣੇ ਰਲ ਮਿਲ ਕੇ ਪੱਚੀ ਪਿੰਡਾਂ ਨੂੰ ਇੱਕ ਪਿੰਡ ਦੇ ਦਈਏ ਵੀ ਆਹ ਪਿੰਡ ਤੁਸੀਂ ਸਾਂਭ ਲਓ ਭਾਈ, ਅਡਾਪਟ ਕਰ ਲਓ, ਇਹਦੀ ਸਾਰੀ ਮਦਦ ਤੁਸੀਂ ਕਰਨੀ ਹੈ, ਹਰੇ ਚਾਰੇ ਨੀਰੇ ਦੀ, ਪੈਸੇ ਟੱਕੇ ਦੀ, ਦਾਣੇ ਫੱਕੇ ਦੀ, ਜਿੰਨੀ ਅਸੀਂ ਕਰ ਸਕਦੇ ਕਰਨੀ ਹੈ। ਤੇ ਉਦੋਂ ਉੱਤੇ ਸਾਡੇ ਸ਼ਹਿਰ ਵੀ ਹੈਗੇ ਨੇ, ਸ਼ਹਿਰ ਤਾਂ ਬਲਕਿ ਏਡੇ ਏਡੇ ਨੇ, ਅੰਮ੍ਰਿਤਸਰ, ਲੁਧਿਆਣਾ, ਜਲੰਧਰ, ਪਟਿਆਲਾ, ਬਠਿੰਡਾ, ਇਹ ਇਕੱਲੇ ਹੀ ਬਹੁਤ ਵੱਡੀ ਮਦਦ ਕਰ ਸਕਦੇ ਨੇ ਤੇ ਉਹਨਾਂ ਦੀ ਵੀ ਨਾਲ ਡਿਊਟੀ ਲੱਗੇ ਸਾਰਾ ਸਾਰਾ ਉਹ ਵੀ ਕਰੀਏ। ਸੋ ਹੁਣ ਸਾ ਵੇਲਾ ਹੈ ਕਿ ਆਪਾਂ ਆਪਣੇ ਉਹਨਾਂ ਭਰਾਵਾਂ ਦਾ ਜਿਹੜੇ ਇਸ ਵੇਲੇ ਦੁਖੀ ਨੇ, ਰਲ ਮਿਲ ਕੇ ਸਾਰੇ ਅਸੀਂ ਦੁੱਖ ਵੰਡਾਈਏ। ਭਾਵੇਂ ਪਾਰਟੀਆਂ, ਪਾਰਟੀ ਸਾਡੀ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਬੜੇ ਤਨਦੇਹੀ ਨਾਲ ਲੱਗੇ ਨੇ ਇਸ ਪਾਸੇ ਦੇ, ਤੇ ਹੋਰ ਵੀ ਪਾਰਟੀਆਂ ਦੇ ਆਗੂ, ਚਲੋ ਸਾਰੇ ਬਾਂਹ ਮਾਰਦੇ ਨੇ। ਮੈਂ ਕਹਿੰਦਾ ਮਸਲਾ ਸਾਰਿਆਂ ਦਾ। ਹਾਲ ਤਾਈਂ ਸਰਕਾਰ ਤੋਂ ਵੀ ਐਡੀ ਜਿੱਡੀ ਗੱਲ ਕਰਨੀ ਚਾਹੀਦੀ ਸੀ, ਹਲੇ ਕਿਸ਼ਤੀਆਂ ਨਹੀਂ ਦੇ ਸਕੇ, ਤੰਬੂ ਨਹੀਂ ਦੇ ਸਕੇ, ਹੋਰ ਨਹੀਂ ਕੁਝ ਦੇ ਸਕੇ। ਅਫਸਰ ਜਾਂਦੇ ਆ, ਦੋ ਘੰਟੇ ਡਰਾਮਾ ਜਿਹਾ ਕਰਕੇ ਫੋਟੋ ਲਾ ਕੇ ਮੁੜ ਆਉਂਦੇ ਆ, ਜਾਂ ਵਜ਼ੀਰ ਜਾਂਦੇ ਆ, ਇਹਦਾ ਕੋਈ ਫਾਇਦਾ ਨਹੀਂ ਹੋਣਾ। ਸੋ ਰਲ ਮਿਲ ਕੇ ਸਾਰੇ, ਕਿਉਂਕਿ ਸਾਰਿਆਂ ਦੀ ਜਿਹੜੀ ਤਰਾਸਦੀ ਹੈ ਸਾਰਿਆਂ ਵਾਸਤੇ ਹੈ, ਸਾਰਿਆਂ ਦੀ ਸਾਡੀ ਜ਼ਿੰਮੇਵਾਰੀ ਹੈ। ਸੈਂਟਰ ਸਰਕਾਰ ਨੇ ਵੀ ਹਲੇ ਕੋਈ ਐਲਾਨ ਨਹੀਂ ਕੀਤਾ ਸਹਾਇਤਾ ਦਾ, ਜਿਹੜਾ ਹੁਣ ਤਾਈਂ ਕਰ ਦੇਣਾ ਚਾਹੀਦਾ ਸੀਗਾ। ਸੋ ਇਸ ਕਰਕੇ ਕੋਈ ਕਰੇ ਨਾ ਕਰੇ, ਆਪਾਂ ਆਪ ਹੀ ਬਹੁਤ ਤਕੜੇ ਆ, ਲੋਕ ਹੀ ਬਹੁਤ ਤਕੜੇ ਆ ਪੰਜਾਬ ਦੇ। ਨਹੀਂ ਕਰਦੇ ਨਾ ਕਰਨ ਦੇ, ਕਿਸੇ ਨੇ ਨਹੀਂ ਕਰਨਾ, ਸਰਕਾਰਾਂ ਨਹੀਂ ਕਰਦੀਆਂ ਨਾ ਕਰਨ। ਸੋ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਸ ਪਾਸੇ ਹੁਣ ਜਿੰਨੀ ਛੇਤੀ ਹੋ ਸਕੇ ਕੋਈ ਐਸੀ ਸਕੀਮ ਬਣਾ ਕੇ ਇੱਕ ਇੱਕ ਏਰੀਏ ਦੇ ਪਿੰਡ ਵੰਡ ਲਈਏ, ਕੱਲਾ ਕੱਲਾ ਪਿੰਡ ਇੱਕ ਵੀਹ ਵੀਹ ਪੱਚੀ ਪੱਚੀ ਪਿੰਡਾਂ ਨੂੰ ਦੇ ਦਈਏ, ਉਹਨਾਂ ਪਿੰਡਾਂ ਦੀ ਡਿਊਟੀ ਲਾਈਏ ਵੀ ਇਹਨਾਂ ਦੀ ਸਾਰੀ ਮਦਦ ਤੁਸੀਂ ਕਰਨੀ ਹੈ, ਤੇ ਫਿਰ ਉਹ ਲੋਕਾਂ ਦਾ ਜਿਹੜਾ ਦੁੱਖ ਹੈ ਦੂਰ ਹੋ ਜਾਏਗਾ। ਨਹੀਂ ਤਾਂ ਉਹ ਵਿਚਾਰੇ ਹੁਣ ਦੇ ਪੱਟੇ ਵੀ ਕਈ ਸਾਲ ਤਾਬ ਨਹੀਂ ਆਉਣੇ। ਹੋਰ ਵੀ ਆਉਣ ਵਾਲਾ ਸਮਾਂ, ਹਲੇ ਵੀ ਬਾਰਿਸ਼ਾਂ ਦਾ ਪਤਾ ਨਹੀਂ ਕਿੰਨੇ ਦਿਨ ਇਹ ਮੌਸਮ ਠੀਕ ਹੋਵੇ ਨਾ ਹੋਵੇ, ਰੋਜ਼ ਹੀ ਬਾਰਿਸ਼, ਰੋਜ਼ ਹੀ ਬਾਰਿਸ਼ ਹਲੇ ਵੀ ਆਈ ਜਾਂਦੀ ਹੈ। ਇਹ ਬੜਾ ਲੰਮਾ ਸਮਾਂ ਹੋ ਗਿਆ ਕਿ ਹੜ੍ਹਾਂ ਦਾ। ਅੱਗੇ ਹਫ਼ਤਾ ਪੰਜ ਦਿਨ ਚਾਰ ਦਿਨ ਦੇ ਵਿੱਚ ਹੜ੍ਹ ਜਿਹੜਾ ਅੱਗੇ ਨਿਕਲ ਜਾਂਦਾ ਸੀ ਤੇ ਪਾਣੀ ਉਤਰ ਜਾਂਦਾ ਸੀ। ਐਤਕੀ ਇਹ ਲਗਾਤਾਰ ਚੱਲ ਰਿਹਾ ਜਿਹੜਾ ਕੰਮ, ਇਹ ਬਹੁਤ ਵੱਡਾ ਨੁਕਸਾਨ ਹੈ ਪੰਜਾਬ ਦੇ ਲੋਕਾਂ ਦਾ, ਤੇ ਪੰਜਾਬੀਆਂ ਦੀ ਬਾਂਹ ਪੰਜਾਬੀਆਂ ਨੂੰ ਹੀ ਫੜਨੀ ਪੈਣੀ ਹੈ। ਸੋ ਮੈਂ ਇਸ ਕਰਕੇ ਸਾਰਿਆਂ ਨੂੰ ਬੇਨਤੀ ਕਰਦਾ, ਆਓ ਕੋਈ ਐਸਾ ਫੈਸਲਾ ਕਰੀਏ ਰਲ ਮਿਲ ਕੇ ਕਿ ਪਿੰਡਾਂ ਨੂੰ ਪਿੰਡ ਅਡਾਪਟ ਕਰ ਲਈਏ, ਤਾਂ ਹੀ ਇਹ ਸਮੱਸਿਆ ਦਾ ਹੱਲ ਹੋ ਸਕਦਾ।